ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਧੰਨ ਗੁਰੂ ਰਾਮਦਾਸ ਜੀ ਸਾਰਿਆਂ ਦੇ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਬਣਾਉਣੀ ਹੈ ਵੇਸਣ ਦੀ ਬਰਫੀ। ਸਵੇਰੇ ਬੱਚੇ ਫਰਮਾਇਸ਼ ਕਰਕੇ ਗਏ ਸੀਗੇ ਕਿ ਨਾਨੀ, ਸਾਡੇ ਆਉਂਦਿਆਂ ਨੂੰ ਵੇਸਣ ਦੀ ਬਰਫੀ ਤਿਆਰ ਹੋਣੀ ਚਾਹੀਦੀ ਆ, ਤੇ ਸੋ ਆਪਾਂ ਬਣਾਈ ਆ ਵੇਸਣ ਦੀ ਬਰਫੀ ਵੀ ਬਣਾਉਣ ਦੀ ਤਿਆਰੀ ਕਰਨ ਲੱਗੇ ਆ, ਸੌਰੀ, ਵੀ ਬਰਫੀ ਦੀ ਤਿਆਰੀ ਕਰਨ ਲੱਗੇ ਆ। ਤੇ ਆਪਾਂ ਚੱਲੀਏ ਰਸੋਈ ਵੱਲ ਤੇ ਕਰੀਏ ਵੇਸਣ ਦੀ ਤਿਆਰੀ। ਲਓ ਜੀ, ਵੇਸਣ ਆਪਾਂ ਨਾ ਚੱਲਿਆ ਭੁੱਜ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ, ਤੇ ਬਸ ਥੋੜ੍ਹੇ ਟਾਈਮ ਵਿੱਚ ਹੀ ਤਿਆਰ ਹੋ ਜਾਂਦੀ ਵੇਸਣ ਦੀ ਬਰਫੀ। ਤੇ ਇਹਨੂੰ ਜੇਕਰ ਚੰਗੀ ਤਰ੍ਹਾਂ ਭੁੰਨ ਲਈਏ ਨਾ, ਤੇ ਫਿਰ ਬਹੁਤ ਹੀ ਸੋਹਣੀ ਵੇਸਣ ਦੀ ਬਰਫੀ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਪੰਜ ਸੱਤ ਦਸ ਮਿੰਟ ਤੱਕ ਭੁੰਨਾਂਗੇ ਤੇ ਫਿਰ ਇਹ ਹੋ ਜਾਏਗੀ ਵੇਸਣ ਦੀ ਬਰਫੀ ਤਿਆਰ। ਲਓ ਜੀ, ਵੇਸਣ ਆਪਾਂ ਨਾ ਚੱਲਿਆ ਭੁੱਜ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਤੇ ਬਸ ਥੋੜ੍ਹੇ ਟਾਈਮ ਵਿੱਚ ਹੀ ਤਿਆਰ ਹੋ ਜਾਂਦੀ ਵੇਸਣ ਦੀ ਬਰਫੀ। ਤੇ ਇਹਨੂੰ ਜੇਕਰ ਚੰਗੀ ਤਰ੍ਹਾਂ ਭੁੰਨ ਲਈਏ ਨਾ, ਤੇ ਫਿਰ ਬਹੁਤ ਹੀ ਸੋਹਣੀ ਵੇਸਣ ਦੀ ਬਰਫੀ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਪੰਜ ਸੱਤ ਦਸ ਮਿੰਟ ਤੱਕ ਭੁੰਨਾਂਗੇ ਤੇ ਫਿਰ ਇਹ ਹੋ ਜਾਏਗੀ ਵੇਸਣ ਦੀ ਬਰਫੀ ਤਿਆਰ। ਜੀ, ਇਹ ਆਪਾਂ ਚਾਹਣੀ ਬਣਾ ਕੇ ਤੇ ਪਾ ਦਿੱਤੀ ਹੈ ਵਿੱਚ, ਤੇ ਇਹ ਬਣ ਜਾਣਗੇ ਬਹੁਤ ਹੀ ਵਧੀਆ ਪੀਸ। ਤੇ ਇਹਨੂੰ ਜਿੰਨਾ ਵੀ ਆਪਾਂ ਇਹਨੂੰ ਹਿਲਾਈ ਜਾਵਾਂਗੇ ਤੇ ਇਹ ਓਨਾ ਹੀ ਵਧੀਆ ਹੋ ਜਾਏਗਾ। ਵੇਸਣ ਵੇਖੋ ਕਿੰਨਾ ਸੋਹਣਾ ਭੁੱਜਿਆ। ਤੇ ਜਦੋਂ ਜ਼ਿਆਦਾ ਬਣਾਈਏ ਫਿਰ ਉਦੋਂ ਤਾਂ ਮਸੱਦੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਹੋਰ ਮੈਸ਼ ਕਰ ਲਈਦਾ, ਪਰ ਹੁਣ ਆਪਾਂ ਬਣਾਇਆ ਇੱਕ ਵਾਰੀ ਤੇ ਆਹ ਵੇਖੋ ਹੁਣ ਵੀ ਕਿੰਨਾ ਸੋਹਣਾ ਬਣ ਰਿਹਾ। ਉਹ ਨਾਰੀਅਲ ਉੱਧਰ ਪਿਆ। ਤੇ ਇਸ ਤਰ੍ਹਾਂ ਹੀ ਬਹੁਤ ਹੀ ਸੋਹਣਾ ਬਣ ਜਾਏਗਾ ਤੇ ਇਹਦੇ ਪੀਸ ਬਣ ਜਾਣਗੇ। ਤੇ ਫਿਰ ਆਪਾਂ ਜਦੋਂ ਪੀਸ ਤਿਆਰ ਹੋ ਗਏ ਤੇ ਤੁਹਾਨੂੰ ਵਿਖਾਵਾਂਗੇ ਬਣਿਆ ਹੋਇਆ ਵੇਸਣ। ਤੇ ਹੁਣ ਆਪਾਂ ਇਹ ਪਾ ਦਿੱਤਾ ਇਹਦੇ ਵਿੱਚ ਨਾਰੀਅਲ ਬੂਰਾ, ਤੇ ਇਹ ਆਪਾਂ ਘਰੇ ਹੀ ਪੂਰਾ ਨਾਰੀਅਲ ਦਾ ਹੀ ਇਹ ਬਣਾਇਆ ਜਿਵੇਂ ਕਰਸ਼ ਕਰਕੇ, ਤੇ ਇਹ ਬਹੁਤ ਸੋਹਣੀ ਵੇਸਣ ਦੀ ਬਰਫੀ ਤਿਆਰ ਹੋਵੇਗੀ।
ਤੇ ਅੱਜ ਆਪਾਂ ਇਹਦੇ ਵਿੱਚ ਹੋਰ ਡਰਾਈ ਫਰੂਟ ਨਹੀਂ ਪਾਏ, ਤੇ ਅੱਜ ਆਪਾਂ ਇਹਦੇ ਵਿੱਚ ਬਸ ਇਕੱਲਾ ਨਾਰੀਅਲ ਦਾ ਬੁਰਾਦਾ ਹੀ ਪਾਇਆ, ਤੇ ਤਾਜ਼ੇ ਨਾਰੀਅਲ ਦਾ ਬਣਿਆ ਹੋਇਆ, ਬਹੁਤ ਸੋਹਣਾ। ਤੇ ਇਹ ਬਹੁਤ ਸੋਹਣੀ, ਜਿਵੇਂ ਜਿਵੇਂ ਆਪਾਂ ਇਹਨੂੰ ਹਿਲਾਈ ਜਾਵਾਂਗੇ ਨਾ, ਤੇ ਇਹ ਇਹ ਆਪਣਾ ਹੋ ਗਿਆ ਵੇਸਣ ਤਿਆਰ। ਤੇ ਇਹਨੂੰ ਆਪਾਂ ਕੱਟ ਲੈਂਦੇ ਹਾਂ ਇਹਦੇ ਪੀਸ, ਤੇ ਪੀਸ ਕੱਟ ਕੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਬਹੁਤ ਹੀ ਸੋਹਣੇ ਪੀਸ ਬਣ ਜਾਣਗੇ। ਤੇ ਇਸ ਤਰ੍ਹਾਂ ਵੇਸਣ ਦੀ ਬਰਫੀ ਬਹੁਤ ਹੀ ਸੋਹਣੀ ਤਿਆਰ ਹੋ ਜਾਂਦੀ ਹੈ। ਘਰ ਦੇ ਵਿੱਚ ਇਹ ਹੁੰਦਾ ਵੀ ਜਿਵੇਂ ਆਪਾਂ ਦੇਸੀ ਘਿਓ ਵਰਤ ਲੈਂਦੇ ਹਾਂ ਤੇ ਮਤਲਬ ਪਿਓਰ ਵੇਸਣ ਹੁੰਦਾ ਆ, ਤੇ ਉਹ ਬੱਚੇ ਜਿਵੇਂ ਕੁਛ ਨਾ ਕੁਛ ਖਾਣ ਲਈ ਮੰਗਦੇ ਰਹਿੰਦੇ ਨੇ, ਤੇ ਫਿਰ ਇਸ ਤਰ੍ਹਾਂ ਘਰ ਵਿੱਚ ਬਣਾਈ ਚੀਜ਼ ਵੀ ਬਹੁਤ ਵਧੀਆ ਰਹਿੰਦੀ ਹੈ। ਤੇ ਇਹ ਆਪਣੀ ਵੇਸਣ ਦੀ ਬਰਫੀ ਹੋ ਜਾਏਗੀ ਬਹੁਤ ਸੋਹਣੀ ਤਿਆਰ। ਇਹ ਹੁਣ ਜਿਵੇਂ ਗਿਆ ਹੈ ਨਾ, ਥੋੜ੍ਹਾ ਜਿਹਾ ਆਠਰ ਗਿਆ ਹੈ ਵੇਸਣ, ਤੇ ਹੁਣ ਆਪਾਂ ਇਹਦੇ ਕੱਟ ਲਾਂਗੇ ਪੀਸ ਇਸ ਤਰ੍ਹਾਂ, ਤੇ ਇਹ ਬਹੁਤ ਹੀ ਸੋਹਣੀ ਬਰਫੀ ਤਿਆਰ ਹੋ ਜਾਏਗੀ। ਇਸ ਤਰ੍ਹਾਂ ਆਪਾਂ ਇਹਦੇ ਆਰਾਮ ਨਾਲ ਹੌਲੀ ਹੌਲੀ ਇਸ ਤਰ੍ਹਾਂ ਪੀਸ ਕੱਟ ਲਾਂਗੇ ਤੇ ਬੜੀ ਸੋਹਣੀ ਬਰਫੀ ਬਣ ਜਾਏਗੀ। ਜਿਵੇਂ ਚੱਲ ਕੁਛ ਦਿਨ ਬੱਚੇ ਖਾ ਲੈਣਗੇ। ਅੱਜ ਮੀਂਹ ਵੀ ਪਈ ਜਾ ਰਿਹਾ ਤੇ ਬਾਰਿਸ਼ ਦਾ ਕਰਕੇ ਵੀ ਡਰਾਈ ਫਰੂਟ ਖਤਮ ਸੀਗੇ, ਉਹ ਵੀ ਨਹੀਂ ਲੈ ਕੇ ਆਏ। ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਇਸ ਤਰ੍ਹਾਂ, ਇਹ ਅਸੀਂ ਚੌਰਸ ਹੀ ਪੀਸ ਬਣਾਉਣ ਲੱਗੇ ਹਾਂ। ਤੇ ਇਹ ਆਪਣੀ ਆਪਣੀ ਮਰਜ਼ੀ ਹੁੰਦੀ ਹੈ ਕਿ ਚਾਹੇ ਆਪਾਂ ਇਹਨੂੰ ਦੂਸਰੀ ਤਰ੍ਹਾਂ ਤਿਰਛੇ ਕੱਟ ਲਈਏ ਤੇ ਚਾਹੇ ਛੋਟੇ ਪੀਸ। ਬੱਚਿਆਂ ਦਾ ਕਰਕੇ ਨਾ ਪੀਸ ਥੋੜ੍ਹੇ ਛੋਟੇ ਛੋਟੇ ਬਣਾ ਰਹੇ ਹਾਂ। ਤੇ ਫਿਰ ਬੱਚੇ ਕੀ ਕਰਦੇ ਨੇ, ਕਈ ਵਾਰੀ ਵੈਸੇ ਸਾਰਾ ਲੈ ਕੇ ਨਾ ਤੇ ਸੁੱਟ ਦਿੰਦੇ ਨੇ। ਤੇ ਵੇਖੋ ਕਿੰਨੇ ਸੋਹਣੀ ਬਰਫੀ ਬਣੀ ਆ, ਤੇ ਆਪਾਂ ਤੁਹਾਨੂੰ ਪਲੇਟ 'ਚ ਸਰਵ ਕਰਕੇ ਵੀ ਦਿਖਾਵਾਂਗੇ। ਤੇ ਹੁਣ ਇਹ ਆਪਾਂ ਇਹਨੂੰ ਪਲੇਟ 'ਚ ਪਾ ਲੈਂਦੇ ਹਾਂ ਤੇ ਫਿਰ ਦਿਖਾਵਾਂਗੇ। ਤੇ ਨਾਲ ਬਾਕੀ ਵੀ ਜਿਹੜੀ ਹੋਈ ਉਹਨੂੰ ਕਿਸੇ ਕੰਟੇਨਰ ਦੇ ਵਿੱਚ ਸੰਭਾਲ ਲਾਂਗੇ ਤੇ ਕੁਛ ਦਿਨਾਂ ਤੱਕ ਚੱਲ ਜਾਵੇਗੀ, ਕੁਛ ਦਿਨਾਂ ਤੱਕ ਵਰਤੀ ਜਾਵੇਗੀ। ਤੇ ਬਹੁਤ ਹੀ ਸੋਹਣੀ ਬਰਫੀ ਤਿਆਰ ਹੋ ਗਈ। ਤੇ ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਬਰਫੀ ਵੇਸਣ ਦੀ ਤਿਆਰ ਕਰ ਸਕਦੇ ਹਾਂ। ਜੀ ਆਪਾਂ ਲਏ ਨੇ ਪੀਸ ਕੱਟ, ਤੇ ਇੱਧਰ ਆਪਾਂ ਸਾਰੇ ਪੀਸ ਕੱਟ ਲਾਂਗੇ। ਤੇ ਬਹੁਤ ਹੀ ਸੌਫਟ ਤੇ ਬਹੁਤ ਹੀ ਵਧੀਆ ਵੇਸਣ ਦੀ ਬਰਫੀ ਤਿਆਰ ਹੋਈ ਹੈ, ਜਿਹੜੀ ਕਿ ਖਾਣ ਦੇ ਵਿੱਚ ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਬਣੀ ਆ। ਤੇ ਆਜੋ ਸਾਰੇ ਜਣੇ ਆਪਾਂ ਖਾਈਏ ਤੇ ਨਾਲੇ ਬੱਚਿਆਂ ਨੂੰ ਖਵਾਈਏ। ਧੰਨਵਾਦ ਜੀ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹੌਸਲਾ ਮਿਲਦਾ ਰਹੇ, ਤੇ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।